ਜੈ ਮਾ ਦੁਰਗਾ ਮੰਦਿਰ, ਗਲੀ ਨੰਬਰ ਇੱਕ, ਗੋਪਾਲ ਨਗਰ, ਮਜੀਠਾ ਰੋਡ ਵਿਖੇ ਚੌਦਵਾਂ ਮੂਰਤੀ ਸਥਾਪਨਾ ਦਿਵਸ ਅਤੇ ਸਾਲਾਨਾ ਭੰਡਾਰਾ ਮਾਤਾ ਰਾਜ ਦੇਵਾ ਜੀ ਦੀ ਰਹਿਨੁਮਾਈ ਹੇਠ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਰਧਾਲੂਆਂ ਨੇ ਹਵਨ ਯੱਗ ਵਿੱਚ ਮੰਤਰਾਂ ਦਾ ਜਾਪ ਕਰਕੇ ਆਹੂਤੀਆਂ ਪਾਈਆਂ। ਸ਼ਹਿਰ ਦੇ ਮਸ਼ਹੂਰ ਭਜਨ ਗਾਇਕ ਬੂਟਾ ਦਾਸ ਵੱਲੋਂ ਭਜਨ ਗਾਇਨ ਕੀਤੇ ਗਏ। ਭੰਡਾਰੇ ਦੌਰਾਨ ਅਤੁੱਟ ਲੰਗਰ ਅਤੇ ਪ੍ਰਸ਼ਾਦ ਵੀ ਵਰਤਾਇਆ ਗਿਆ। ਇਸ ਮੌਕੇ ਮੰਦਿਰ ਦੇ ਜਨਰਲ ਸਕੱਤਰ ਰਾਜਨ ਸਿੱਧੂ ਨੇ ਆਏ ਸ਼ਰਧਾਲੂਆਂ ਦਾ ਸਵਾਗਤ ਕੀਤਾ ਅਤੇ ਇਸ ਸ਼ੁਭ ਦਿਨ ਦੀ ਵਧਾਈ ਦਿੱਤੀ। ਰਾਜੀਵ ਕੁਮਾਰ, ਸਾਜਨ ਕੁਮਾਰ, ਪਿੰਕੀ, ਸੋਨੀਆ ਸਮੇਤ ਸੰਗਤਾਂ ਮੌਜੂਦ ਸਨ।
ਗੋਪਾਲ ਨਗਰ, ਮਜੀਠਾ ਰੋਡ, ਗਲੀ ਨੰਬਰ ਇੱਕ, ਨੀਅਰ ਆਸ਼ੀਸ਼ ਬੇਕਰੀ ਵਿੱਚ ਜੈ ਮਾ ਦੁਰਗਾ ਮੰਦਿਰ ਵਿੱਚ ਅੱਜ ਦਾ ਚੌਦਵਾਂ ਮੂਰਤੀ ਸਥਾਪਨਾ ਦਿਵਸ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਵੇਰੇ ਹਵਨ ਕੀਰਤਨ ਹੋਏ ਨਾ, ਹੁਣ ਮਾਤਾ ਜੀ ਦਾ ਗੁਣਗਾਨ ਹੋ ਰਿਹਾ ਏ ਤੇ ਇਸ ਤੋਂ ਬਾਅਦ ਲੰਗਰ ਭੰਡਾਰਾ ਛਕਿਆ ਜਾਏਗਾ ਤੇ ਜਿਹਦੀ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਇਹ ਜੀ ਚੌਦਵਾਂ ਭੰਡਾਰਾ ਹੈ ਮਹਾਰਾਜ ਬਾਡੇ ਜੋ ਹਰ ਸਾਲ ਮਨਾਉਂਦੇ ਨੇ। ਇੱਥੋਂ ਹਰ ਤਰ੍ਹਾਂ ਦੀ ਮੰਨਤ ਪੂਰੀ ਹੁੰਦੀ ਹੈ। ਜੋ ਵੀ ਕਿਸੇ ਦੀ ਮਨੋਕਾਮਨਾ, ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਸੰਗਤ ਹੁੰਮ ਹੁਮਾ ਕੇ ਆਉਂਦੀ ਹੈ, ਆਪਣੀ ਮਨੋਕਾਮਨਾ ਲੈ ਕੇ ਜਾਂਦੀ ਹੈ। ਕੋਈ ਵੀ ਕਿਸੇ ਦੀ ਮਨ ਦੀ ਆਸ਼ਾ ਹੈ, ਉਹ ਆਪਣੀ ਮੰਨਤ ਪੂਰੀ ਕਰਦਾ ਹੈ। ਆਓ, ਇਹ ਦਰਬਾਰ ਦੀਆਂ ਰੌਣਕਾਂ ਨੂੰ ਵਧਾਓ।
ਅੱਜ ਮਾਂ ਦੁਰਗਾ ਦੇਵੀ ਮੰਦਿਰ ਦੇ ਵਿੱਚ ਚੌਦਵਾਂ ਸਾਲਾਨਾ ਭੰਡਾਰਾ ਜਿਹੜਾ ਹੈ, ਬੜੇ ਚਾਵਾਂ ਦੇ ਸੰਦਾਂ ਨਾਲ ਸਾਡੇ ਰਾਜ ਦੇਵਾ ਜੀ ਮਨਾ ਰਹੇ ਨੇ। ਸੰਗਤਾਂ ਜਿਹੜੀਆਂ ਬੈਠ ਕੇ ਮਾਂ ਦੇ ਚਰਨਾਂ ਦੇ ਵਿੱਚ ਗੁਣਗਾਨ ਕਰਦੀਆਂ ਨੇ, ਲੰਗਰ ਭੰਡਾਰਾ ਛਕਦੀਆਂ ਨੇ। ਇਸ ਲੰਗਰ ਭੰਡਾਰੇ ਦੀ ਇਸ ਅੱਜ ਮੰਦਿਰ ਵੱਲੋਂ, ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।